ਇਹਦੇ ਨਾਲ ਹੁੰਦੀ ਹੈ ਜੀ, ਉਹਨੂੰ ਸਮਝ ਆਉਣ ਲੱਗ ਜਾਂਦੀ ਹੈ।
ਮਾਲਕ ਤੋਂ ਡਰ ਕੇ ਕਹਿੰਦੇ ਆ ਜੀ। ਗੱਲਾਂ ਬਾਤਾਂ ਆਪਾਂ ਆਡੀਅੰਸ ਵੀ ਦੱਸਾਂਗੇ। ਤੁਸੀਂ ਕਿਹੜੇ ਸ਼ਹਿਰੋਂ ਆਏ ਹੋ ਵੀਰ ਜੀ?
ਮੈਂ ਜੀ ਬਰਨਾਲੇ ਤੋਂ, ਬਰਨਾਲੇ ਕੋਲੇ ਪਿੰਡ ਆ ਸੇਖੋਂ।
ਪਹਿਲਾਂ ਇਹ ਦੱਸੋ ਵੀ ਤੁਸੀਂ ਇਹ AC ਦੀ ਕੂਲਿੰਗ ਪਿੱਛੇ, ਲੀਕੇਜ ਪਿੱਛੇ EGR ਵਾਲ ਕਰਾ ਲਿਆ। ਪਹਿਲਾਂ ਤਾਂ ਹੁਣ ਦੱਸੋ, ਜਿਹੜਾ ਅਸੀਂ ਕੰਮ ਕੀਤਾ, ਅਸੀਂ ਫੇਲ ਆ ਜਾਂ ਪਾਸ?
ਨਾ ਜੀ, ਪੂਰੇ ਪਾਸ। ਇਦੋਂ ਵਧੀਆ ਹੋ ਨਹੀਂ ਸਕਦਾ। ਦੇਖੋ, ਕੱਲਾ AC ਜਿਹੜਾ ਕੱਟ ਕਰਦਾ ਸੀਗਾ, ਉਹਦੇ ਲਈ ਕਿਸੇ ਨੇ ਪੱਖਾ ਪਾਤਾ, ਨਾ ਜੀ, ਪੂਰਾ 9500 ਉਹਦੇ ਤੇ ਲੱਗਿਆ ਹੋਇਆ, ਠੀਕ ਹੈ ਜੀ।
ਮੋਟਰ ਪਾਤੀ। 9500 ਲੱਗ ਗਿਆ।
ਤੇ ਆਹ ਸਾਰੀ ਵਾਇਰਿੰਗ ਪਟਾ ਲਈ ਅੰਦਰੋਂ ਬਾਹਰੋਂ, ECM ਸਾਰਾ ਚੈੱਕ ਕਰਾ ਲਿਆ, 15-16 ਹਜ਼ਾਰ ਰੁਪਇਆ ਲਾਤਾ।
ਕਰਿਓ। ਉਹਦਾ ਇਹਦੇ ਚ ਜਿਹੜੇ ਪਰੇਸ਼ਾਨੀ ਵਾਲੇ ਕਾਰਨ ਇਹ ਹੈ ਵੀ ਇਹ ਤੁਰੀ ਜਾਂਦੀ, ਕਿਤੇ AC ਕੰਮ ਛੱਡ ਜਾਂਦਾ ਹੈ, ਕਿਤੇ ਕੁਛ ਲੀਕੇਜ ਹੋ ਜਾਂਦੀ ਹੈ, ਕਿਤੇ ਡੀਜ਼ਲ ਲੀਕ ਕਰਨਾ ਪੈਂਦਾ। ਆਹ ਦੇਖੋ ਜੀ ਦੋਸਤੋ, ਆਹ ਲਓ, ਆਹ ਡ੍ਰੌਪਿੰਗ ਸਟਾਰਟ ਹੋ ਗਈ ਨਾ, ਕਿੱਥੋਂ ਲੀਕ ਕਰਦਾ ਪਿਆ ਹੈ।
ਕੋਲੇ ਪਿੰਡ ਆ ਸੇਖੋਂ।
ਪਹਿਲਾਂ ਇਹ ਦੱਸੋ ਵੀ ਤੁਸੀਂ ਇਹ AC ਦੀ ਕੂਲਿੰਗ ਪਿੱਛੇ, ਲੀਕੇਜ ਪਿੱਛੇ EGR ਵਾਲ ਕਰਾ ਲਿਆ। ਪਹਿਲਾਂ ਤਾਂ ਹੁਣ ਦੱਸੋ, ਜਿਹੜਾ ਅਸੀਂ ਕੰਮ ਕੀਤਾ, ਅਸੀਂ ਫੇਲ ਆ ਜਾਂ ਪਾਸ?
ਨਾ ਜੀ, ਪੂਰੇ ਪਾਸ।
ਲਓ ਵੀ ਦੋਸਤੋ, ਹੈ ਨਾ ਐਕਸ ਟੂਲ ਦਾ ਕਮਾਲ। ਇੰਜਨ ਕੂਲੈਂਟ ਟੈਂਪਰੇਚਰ 95। ਵੀਰ ਜੀ ਨੇ ਇਸ ਪਿੱਛੇ ਬੜਾ ਕੁਝ ਕਰਾਇਆ। ਇਹ ਵੀ ਇੱਕ ਬਹੁਤ ਵੱਡਾ ਸਕੈਮ ਹੈ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਬਾਈ ਜੀ ਨੂੰ ਪੁੱਛਦੇ ਆ, ਗੱਡੀ ਠੀਕ ਹੋ ਗਈ ਜੀ? ਟੈਂਪਰੇਚਰ ਦੀ ਸੁੱਚ ਆਪਾਂ ਚੇਂਜ ਕੀਤੀ। ਗੋਰਿਆ, ਟੈਂਪਰੇਚਰ ਦੀ ਸੁੱਚ ਲੈ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਿਸ਼ਵਾਸ ਕਰਕੇ ਆਏ ਹੋ।
ਨਹੀਂ, ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ ਜੀ। ਬਹੁਤ ਧੱਕੇ ਖਾਧੇ ਆ ਇਸ ਚੀਜ਼ ਲਈ, ਬਹੁਤ ਬੁਰਾ ਹਾਲ ਸੀ।
ਚਲੋ, ਉਹਦੀਆਂ ਗੱਲਾਂ ਬਾਤਾਂ ਆਪਾਂ ਆਡੀਅੰਸ ਵੀ ਦੱਸਾਂਗੇ। ਤੁਸੀਂ ਕਿਹੜੇ ਮਹਿੰਦਰਾ XUV 500 ਦੋਸਤੋ ਆਪਣੇ ਕੋਲੇ ਆਈ ਹੈ। ਇਸ਼ੂ ਬਹੁਤ ਸਾਰੇ ਆ ਇਹਦੇ ਵਿੱਚ। Main issue engine coolant temperature. ਇਸ ਤੋਂ ਪਹਿਲਾਂ ਜਿਹੜੀਆਂ ਪ੍ਰੋਬਲਮ ਸੀ ਉਹ ਵੀਡੀਓ ਦੇ ਐਂਡ ਤੇ ਦੱਸਾਂਗੇ। ਟੂਲ ਹੈ ਜੀ ਆਪਣੇ ਕੋਲੇ ਐਕਸ ਟੂਲ, ਬਹੁਤ ਕਮਾਲ ਦੀ ਚੀਜ਼ ਹੈ। ਬੇਟਾ, ਇਹਦੀਆਂ ਟੈਂਪਰੇਚਰ ਦੀਆਂ ਰੀਡਿੰਗਾਂ ਕੱਢਿਓ।
ਕਲੀਅਰ ਕਰਨਾ ਕੋਡ।
ਕੋਡ ਕਲੀਅਰ ਕਰੋ ਇੱਕ ਵਾਰੀ। ਦੋਸਤੋ, ਲਾਈਟ ਖਤਮ ਹੋ ਗਈ। ਅਲਟਰਨੇਟਰ ਇਹਦਾ ਘੱਟ ਕੰਮ ਕਰਦਾ ਹੈ। ਉੱਪਰ ਉਹ ਪਿਆ ਜੀ ਅਲਟਰਨੇਟਰ। ਹੁਣ ਆਪਾਂ ਤੁਹਾਨੂੰ ਲਾਈਵ ਡਾਟਾ ਵੀ ਦਿਖਾਉਣੇ ਆ। ਦੇਖੋ, ਇੰਜਨ ਦਾ ਟੈਂਪਰੇਚਰ ਕਾਫੀ ਹਾਈ ਹੈ ਜੀ। ਇਨਟੇਕ ਏਅਰ ਟੈਂਪਰੇਚਰ ਹੈ ਜਿਹੜਾ ਉਹ 50 ਹੈ ਤੇ ਇੰਜਨ ਕੂਲੈਂਟ ਟੈਂਪਰੇਚਰ -4 ਚ ਚਲਾ ਜਾਂਦਾ ਹੈ। ਆ ਲਓ, ਇਸ਼ੂ ਕਿਹੜਾ ਆ ਰਿਹਾ ਹੈ? ਇਸ਼ੂ ਆ ਰਿਹਾ ਜੀ, ਗੱਡੀ AC ਕੱਟ ਕਰਦਾ ਹੈ ਤੇ ਬਾਈ ਉਹਨਾਂ ਨੇ ਵਾਇਰਿੰਗ, ECM ਸਭ ਕੁਝ ਕਰਵਾ ਲਿਆ।
ਆਪਾਂ ਹੁਣ ਗੱਡੀ ਨੂੰ ਡਾਇਗਨੋਸ ਕਰਕੇ ਦਿਖਾਉਣੇ ਬਾਹਰ ਜਾ ਕੇ। ਸੋ ਮਹਿੰਦਰਾ ਦੀ ਆਪਾਂ ਟੈਂਪਰੇਚਰ ਸੁੱਚ ਲਿਆਂਦੀ ਹੈ ਜੀ, ਆਪਾਂ ਚੇਂਜ ਕਰਕੇ ਦੇਖਦੇ ਹਾਂ, ਫਿਰ ਹੋਰ ਗੱਲਾਂ ਬਾਤਾਂ ਵੀ ਦੱਸਾਂਗੇ ਤੁਹਾਨੂੰ। ਦੇਖੋ ਵੀ ਹੁਣ ਮੈਂ ਢੱਕਣ ਖੋਲ੍ਹ ਰਿਹਾ ਜੀ, ਪਾਣੀ ਨਿਕਲ ਰਿਹਾ ਤੇ ਟੈਂਪਰੇਚਰ ਸੁੱਚ ਹੈ ਜਿਹੜੀ ਉਹ ਕੰਮ ਕਰ ਹੀ ਨਹੀਂ ਰਹੀ ਸੀ। ਤੇ ਇਸੇ ਚੱਕਰ 'ਚ ECM ਵਗੈਰਾ, ਵਾਇਰਿੰਗ, ਹਰੇਕ ਚੀਜ਼ ਦੀ ਕੰਮ ਅਗਲੇ ਨੇ ਕਰ ਦਿੱਤਾ। ਨੁਕਸ ਕਿੱਥੇ ਹੈ ਉਹਦੇ ਵੱਲ ਧਿਆਨ ਹੀ ਨਹੀਂ। ਲਓ ਵੀ ਦੋਸਤੋ, ਹੈ ਨਾ ਐਕਸ ਟੂਲ ਦਾ ਕਮਾਲ। ਇੰਜਨ ਕੂਲੈਂਟ ਟੈਂਪਰੇਚਰ 95। ਵੀਰ ਜੀ ਨੇ ਇਸ ਪਿੱਛੇ ਬੜਾ ਕੁਝ ਕਰਾਇਆ। ਇਹ ਵੀ ਇੱਕ ਬਹੁਤ ਵੱਡਾ ਸਕੈਮ ਹੈ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਬਾਈ ਜੀ ਨੂੰ ਪੁੱਛਦੇ ਆ, ਗੱਡੀ ਠੀਕ ਹੋ ਗਈ ਜੀ? ਟੈਂਪਰੇਚਰ ਦੀ ਸੁੱਚ ਆਪਾਂ ਚੇਂਜ ਕੀਤੀ। ਗੋਰੇ, ਟੈਂਪਰੇਚਰ ਦੀ ਸੁੱਚ ਲੈ। ਦੋਸਤੋ, ਮਾਰਕੀਟ 'ਚ ਕਿੱਦਾਂ ਕਿੱਦਾਂ ਦੇ ਉਸਤਾਦ ਹੈ, ਕੰਮ ਕਿਵੇਂ ਕਰਦੇ ਆ। ਜਦੋਂ ਕੰਮ ਕਰਦੇ ਆ ਦੋਸਤੋ, ਕਮ ਸੇ ਕਮ ਦੇਖ ਤਾਂ ਲਿਆ ਕਰੋ ਵੀ ਇਹਦੇ ਵਿੱਚ ਹੋਣ ਵਾਲਾ ਕੀ ਹੈ। ਕਸਟਮਰ ਖੁਦ ਪਰੇਸ਼ਾਨ ਹੈ, ਬਾਈ ਜੀ ਖੁਦ ਉਹਦੇ ਮੰਮੀ ਪਾਪਾ ਬਿਮਾਰ ਹੈ, ਮੇਰੇ ਕੋਲੇ ਗੱਡੀ ਲੈ ਕੇ ਆਏ, ਪਾਣੀ ਲੀਕ ਕਰਦਾ ਸੀ। ਹੋਰ ਕਿਹੜੇ ਕਿਹੜੇ ਇਸ਼ੂ ਸੀ? ਬਾਈ ਜੀ ਮੈਨੂੰ ਕਹਿੰਦੇ ਵੀ ਬਾਈ ਜੀ, ਜਦੋਂ ਇਹਨੂੰ ਰੋਡ ਤੇ ਗੱਡੀ ਚਲਾਉਣੇ ਆ ਨਾ, ਕੁਛ ਨਾ ਕੁਛ ਲੀਕ ਕਰ ਜਾਂਦਾ ਹੈ। ਪਹਿਲਾਂ ਤਾਂ ਮੈਂ ਮਨ ਬਣਾਇਆ ਵੀ ਬਾਈ ਜੀ ਨੂੰ ਦਈਏ ਜਵਾਬ। ਬਾਈ ਜੀ ਕਹਿੰਦੇ ਵੀ ਜ਼ਿੰਦਗੀ ਆ ਯਾਰ, ਕੋਈ ਗੱਲ ਨਹੀਂ। ਤੁਸੀਂ ਇਹ ਹਾਲਤ ਵੇਖੋ ਬਈ ਜੇ ਸਹੀ ਤਰੀਕੇ ਨਾਲ ਕੰਮ ਕਰਨਾ ਹੈ, ਕਮ ਸੇ ਕਮ ਯਾਰ ਲੌਕ ਤਾਂ ਪਾ ਦਿਓ। 1, 2, 3 ਤੇ 4। ਹੁਣ ਵਾਪਸੀ ਪੈਣ ਵਾਲੀ ਹੈ, ਐਂ ਕਿਸੇ ਨੇ ਸਾਰ ਦਿੱਤਾ। ਇਸ ਤੋਂ ਇਲਾਵਾ ਗੱਡੀ ਕੋਈ ਨਾ ਕੋਈ ਲੀਕੇਜ, ਕੋਈ ਨਾ ਕੋਈ ਇਧਰੋਂ ਲੀਕ ਕਰਦੀ ਹੈ। ਬਾਈ ਜੀ ਕਹਿੰਦੇ EGR ਵਾਲ ਕਰਨਾ ਹੈ। ਬੇਟਾ ਗੱਡੀ ਸਟਾਰਟ ਕਰਿਓ। ਇਹਦੇ 'ਚ ਜਿਹੜੇ ਪਰੇਸ਼ਾਨੀ ਵਾਲੇ ਕਾਰਨ ਇਹ ਹੈ ਵੀ ਇਹ ਤੁਰੀ ਜਾਂਦੀ, ਕਿਤੇ AC ਕੰਮ ਛੱਡ ਜਾਂਦਾ ਹੈ, ਕਿਤੇ ਕੁਛ ਲੀਕੇਜ ਹੋ ਜਾਂਦੀ ਹੈ, ਕਿਤੇ ਡੀਜ਼ਲ ਲੀਕ ਕਰਨ ਲੱਗ ਪੈਂਦਾ। ਆਹ ਦੇਖੋ ਜੀ ਦੋਸਤੋ, ਆਹ ਲਓ, ਆਹ ਡ੍ਰੌਪਿੰਗ ਸਟਾਰਟ ਹੋ ਗਈ ਨਾ, ਕਿੱਥੋਂ ਲੀਕ ਕਰਦਾ ਪਿਆ ਹੈ। ਪਹਿਲਾਂ ਤਾਂ ਇਹਦੀ ਆਹ ਲਓ। ਗੱਡੀ ਕਿਵੇਂ ਭੱਜ ਪਾਊਗੀ? ਗੱਡੀ ਭੱਜਣੀ ਨਹੀਂ। ਕਿਤੇ ਪਿਕਅਪ ਨਹੀਂ ਲੈਂਦੀ, ਕਿਤੇ AC ਕੰਮ ਛੱਡ ਦਿੰਦਾ ਹੈ, ਕਿਤੇ ਪਾਣੀ ਵਾਲੀ ਪਾਈਪ ਲੀਕ ਕਰ ਜਾਂਦੀ ਹੈ। ਮੈਂ ਇੱਕ ਦੋਸਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਰਾਵੋ, ਮੇਰੇ ਕੋਲੇ ਉਹ ਵਿਅਕਤੀ ਕੰਮ ਕਰਾਉਣ ਆਵੇ ਜਿਹਨੂੰ ਪਤਾ ਹੈ ਵੀ ਬਈ ਮੇਰੀ ਗੱਡੀ 'ਚ ਨੁਕਸ ਹੈ। ਮੈਂ ਵੀਰ ਦੀ ਗੱਲ ਨਹੀਂ ਕਰਦਾ, ਮੈਂ ਤਾਂ ਇਹਨਾਂ ਨੂੰ ਜਵਾਬ ਤਾਂ ਦੇ ਰਿਹਾ ਸੀ, ਇਹਦੇ ਮੰਮੀ ਪਾਪਾ ਬਿਮਾਰ ਹੈ, ਟਾਈਮਿੰਗ ਚੇਨ ਇਹਦੀ ਪਾਤੀ, ਹੋਰ ਕੰਮ ਇਹਦੇ ਕਰਤੇ, ਪਤਾ ਨਹੀਂ ਕਿਹੜੇ ਕਿਹੜੇ ਇਸ਼ੂ ਇਹਦੇ ਵਿੱਚ ਆਉਂਦੇ ਪਏ ਆ। ਜਦੋਂ ਗੱਡੀ ਡਾਇਗਨੋਸ ਕਰਨੀ ਹੁੰਦੀ ਹੈ ਨਾ, 2 ਘੰਟੇ ਲੱਗ ਜਾਂਦੇ, ਅਸੀਂ ਟਾਈਮ ਡਾਇਗਨੋਸ ਤੇ ਜ਼ਿਆਦਾ ਲਾਉਣੇ ਆ। ਪਹਿਲਾਂ ਤਾਂ ਇਹਦੀ ਲੀਕੇਜ ਬੰਦ ਕਰਨੀ ਹੈ, ਵਾਪਸੀ ਪੈਣੀ ਹੈ, ਗੱਡੀ ਮੇਰੇ ਕੋਲੇ ਰਹਿੰਦੀ ਹੈ, ਸਮਾਨ ਮਿਲਦਾ ਹੈ, ਨਹੀਂ ਮਿਲਦਾ, ਮਰੂਤੀ ਵਾਲੀ ਜਾਂ ਸਵਿਫਟ ਵਾਲੀ ਪੈਕਿੰਗ ਪੈਂਦੀ ਹੈ, ਕਿਉਂਕਿ ਬੌਸ਼ ਹੈ। ਆਪਾਂ ਦੇਖਦੇ ਹਾਂ, ਬਾਈ ਜੀ ਉਹਨਾਂ ਨੂੰ ਪਹਿਲਾਂ ਐਸਟੀਮੇਟ ਦਿੰਦੇ ਹਾਂ, ਗੱਡੀ ਲਿਫਟ ਕਰਦੇ ਹਾਂ। ਬੇਟਾ ਗੱਡੀ ਲਿਫਟ ਕਰੋ। ਦੇਖੋ ਦੋਸਤੋ, ਡੀਜ਼ਲ ਅੱਜ ਦਾ ਨਹੀਂ ਲੀਕ ਆ, ਥੱਲੜੇ ਪਾਸੇ ਸਲਾਬ ਕਦੋਂ ਦੀ ਆਈ ਹੈ, ਥੱਲੇ ਲੀਕੇਜ ਕਿੰਨੀ ਜ਼ਿਆਦਾ ਹੈ। ਪਾਣੀ ਵਾਲੀ ਪਾਈਪ ਹੈ ਜਿਹੜੀ, ਉਹ ਅਸੀਂ ਪਾ ਕੇ ਹਟੇ ਹਾਂ, ਠੀਕ ਹੈ। ਟਾਈਮਿੰਗ ਚੇਨ ਬਾਈ ਹੋਣਾਂ ਦੀ ਗੱਡੀ ਦੀ ਬਦਲਤੀ। ਬੇਟਾ ਐਕਸਲ ਘੁਮਾਇਓ ਜਰਾ ਪਲੀਜ਼।
ਸੋ ਬਾਈ, ਹੁਣ ਪਹਿਲਾਂ ਤਾਂ ਜੀ ਐਸਟੀਮੇਟ ਦਿੰਨੇ ਆਪਾਂ। ਟਾਈਮਿੰਗ ਚੇਨ ਖੁੱਲ੍ਹ ਗਈ ਹੈ, ਜਿਹੜੀ ਜਿਹੜੀ ਪਾਣੀ ਦੀ ਪਾਈਪ ਜਾਂ ਕੋਈ ਸਮਾਨ ਪਊ ਆਪਾਂ ਪਾਵਾਂਗੇ। ਪਾਣੀ ਵਾਲੀਆਂ ਪਾਈਪਾਂ ਅਲੱਗ-ਅਲੱਗ ਦੁਕਾਨਾਂ ਤੋਂ ਲੱਭ ਕੇ ਲਿਆਂਦੀਆਂ। ਆਹ ਸਮਾਨ ਪਿਆ ਜੀ। ਹੁਣ ਗੱਡੀ ਦਾ ਇੰਨਾ ਕੁ ਤੁੱਥ-ਮੁੱਥ ਹਾਲ ਮਾੜਾ ਕੀਤਾ ਪਿਆ ਸੀ, ਇਹ ਮੈਨੀਫੋਲਡ ਦੇ ਬੋਲਟ ਘੁੰਮ ਰਹੇ ਸੀ। ਗੱਡੀ ਦੀ ਜੌਬ ਹਿਸਾਬ ਲਾ ਲਓ ਵੀ 3:30 ਹੋ ਗਏ ਆ। ਜਿਹੜੇ ਦੋਸਤ ਕਈ ਵਾਰੀ ਕਹਿੰਦੇ ਹੁੰਦੇ ਆ, ਬਾਈ ਜੀ ਤੁਸੀਂ ਲੈਂਦੇ ਕੀ ਹੋ, ਤੁਸੀਂ ਕਰਦੇ ਕੀ ਹੋ, ਆਪਣੇ ਕੋਲ ਤਾਂ ਸੱਚੀਆਂ ਜਿਹੀਆਂ ਗੱਲਾਂ ਹੁੰਦੀਆਂ ਬਾਈ ਜੀ। ਡਾਇਗਨੋਸ ਕਰੀਦਾ ਸਮਾਨ ਅਗਲੇ ਦਾ, ਕੋਸ਼ਿਸ਼ ਕਰੀਦਾ ਜਿੰਨਾ ਬਚਦਾ ਬਚਾਈਏ। ਅਸੀਂ ਆਪਣੇ ਸਮੇਂ ਦੀ ਪਰਵਾਹ ਨਹੀਂ ਕਰਦਾ, ਕਸਟਮਰ ਆਪਣੇ ਸਮੇਂ ਨੂੰ ਵੇਖੀ ਜਾਂਦਾ ਰਹਿੰਦਾ। ਕਿਸੇ ਰਿਸ਼ਤੇਦਾਰ ਨੇ ਰਿਸ਼ਤੇਦਾਰ ਨੂੰ ਗੱਡੀ ਦਵਾਈ ਹੈ, ਅਸੀਂ ਤਾਂ ਇਹ ਤਰਸ ਖਾ ਰਹੇ ਹਾਂ, ਤੇ ਰਿਸ਼ਤੇਦਾਰ ਨੇ ਰਿਸ਼ਤੇਦਾਰ ਨੂੰ ਗੱਡੀ ਦਵਾਉਣ ਵੇਲੇ ਤਰਸ ਨਹੀਂ ਖਾਧਾ। ਆਪਣੀ ਤਾਂ ਜ਼ਬਾਨ ਬਾਈ ਜੀ ਇਹੋ ਜਿਹੀ ਹੈ, ਸਿੱਧੀ ਜਿਹੀ ਗੱਲ ਕਹੀਦੀ ਹੈ। ਕਰਨੀ ਤੇ ਭਰਨੀ ਸਭ ਕੁਝ ਇੱਥੇ ਹੀ ਹੈ। ਹੁਣ ਗੱਡੀ ਦੀ ਜੌਬ ਨੂੰ ਡਨ ਕਰਦੇ ਆ ਜੀ ਆਪਾਂ, ਵੇਖਦੇ ਆ ਕੱਢ ਕੇ ਇਹਨੂੰ ਬਚਦਾ ਜਿਹੜੀ ਚੀਜ਼ ਬਚਾਉਣੇ ਆ। ਤਾਂ ਨਵਾਂ ਹੀ ਮੈਨੀਫੋਲਡ ਪੈਣਾ ਹੈਗਾ। ਗੱਡੀ ਦੇ ਹਾਲਾਤ ਦਿਖਾ ਦਿਓ ਕਾਕਾ ਅੰਦਰ। ਆ ਲਓ ਜੀ, ਆ ਮਿਸਤਰੀਆਂ ਦੀ ਹਾਲਤ ਵੇਖ ਲਓ, ਵਾਪਸੀਆਂ ਨੂੰ ਐਲਫੀ ਲਾ ਲਾ ਜੋੜਦੇ ਆ। ਆਹ ਵੇਖੋ, ਐ ਟਾਈ ਕਲੰਪ ਪੈ ਕੇ ਕੰਮ ਚੱਲ ਜੂਗਾ ਯਾਰ? ਕਿਉਂ ਆਪਾਂ ਉਹੋ ਜਿਹਾ ਕੰਮ ਕਰਦੇ ਆ? ਨਾਲੇ ਜਿਹੜਾ ਬੰਦਾ ਸਹੀ ਕੰਮ ਕਰਨ ਵਾਲਾ ਹੈ, ਉਹਦਾ ਮਜ਼ਾਕ ਉੱਡਦਾ ਹੈ ਤੇ ਨਾਲੇ ਲੋਕ ਮਜ਼ਾਕ ਉਡਾਉਂਦੇ ਆ ਆਪਣਾ। ਸੱਚੀ ਜਿਹੀ ਗੱਲ ਆ ਜੀ। ਸੋ ਦੋਸਤੋ, ਅੱਜ ਕੰਮ ਕਰਨ ਵਾਲਾ ਬੰਦਾ ਨਾ, ਸਹੀ ਕੰਮ ਕਰਨ ਵਾਲਾ, ਸਹੀ ਰਾਏ ਦੇਣ ਵਾਲਾ, ਅੱਜ ਦੀ ਡੇਟ ਤੋਂ ਮਾੜਾ ਹੈ ਬੰਦਾ ਇਨਸਾਨ, ਮੇਰੇ ਵਰਗਾ ਤਾਂ ਖਾਸ ਕਰਕੇ। ਆਹ ਹਾਲਤ ਵੇਖੋ, ਕੀ ਹਾਲਤ ਕੀਤੀ ਹੈ। EGR ਵਾਲ ਦਾ ਕੰਮ ਕੀਤਾ ਹੈ, ਐਨਾ ਬੌਂਡਾਂ ਦਾ ਕੀ ਹਾਲਤ ਹੈ, ਇੰਜੈਕਟਰਾਂ ਦੇ ਉੱਪਰ ਕੀ ਜੁਗਾੜ ਕੀਤਾ ਪਿਆ ਹੈ। ਬਾਈ ਜੀ ਇੰਨੇ ਪਰੇਸ਼ਾਨ ਸੀ, ਉਹ ਕਹਿੰਦੇ ਬਾਈ ਜੀ ਪਹਿਲਾਂ ਆਹ ਵਾਟਰ ਕੂਲਰ ਲੀਕ ਕਰ ਗਿਆ, ਕਿਤੇ ਪਾਣੀ ਵਾਲੀ ਪਾਈਪ ਲੀਕ ਕਰ ਜਾਂਦੀ ਹੈ। ਮੈਂ ਤੁਹਾਨੂੰ ਕੋਸ਼ਿਸ਼ ਕਰ ਰਿਹਾ ਵੀ ਜਿਹੜੀਆਂ ਜਿਹੜੀਆਂ ਪਾਈਪਾਂ ਖਰਾਬ ਹੈ ਪੈ ਜਾਣ। ਮੈਨੂੰ ਬਜਟ ਨਾਲ ਲੋਕਾਂ ਨਾਲ ਕੋਈ ਮਤਲਬ ਨਹੀਂ ਹੁੰਦਾ ਜੀ, ਸਿੱਧੀ ਜਿਹੀ ਗੱਲ ਹੈ। ਆਪਾਂ ਤਾਂ ਗੱਡੀ ਦੀ ਜੌਬ ਨੂੰ ਡਨ ਕਰਨਾ ਹੁੰਦਾ, ਜੋ ਸਮਾਨ ਪੈਂਦਾ ਹੈ, ਪੈਂਦਾ ਹੈ ਤਾਂ ਪਾਉਣਾ ਹੈ ਤੇ ਪਾਉਣਾ ਹੀ ਆ ਮਿੱਤਰੋ। ਚੇਂਜ ਕਰ ਦਿੱਤਾ ਹੈ। ਹੁਣ ਇੱਕ ਮੈਂ ਨਿੱਕੀ ਜਿਹੀ ਗੱਲ ਕਹਿਣੀ ਚਾਹੁੰਦਾ। ਆ ਦੇਖੋ ਬੇਟਾ, ਪੜ੍ਹਿਆ ਜਾਂਦਾ ਹੈ, 2153 ਰੁਪਏ MRP। ਇਹ ਵਾਪਸੀ ਪਾਈ ਹੈ ਜੀ, ਲੌਕ ਆਪਣੇ ਕੋਲੋਂ ਪਾਏ ਹੈ। ਮੈਂ ਆਪ ਜੀ ਨੂੰ ਹੰਬਲ ਰਿਕੁਐਸਟ ਕਰਦਾ ਹਾਂ, ਆਡੀਅੰਸ ਪਿਆਰ ਕਰਦੀ ਹੈ, ਜ਼ਿੰਦਗੀ 'ਚ ਕੰਮ ਕਰਦੇ ਆ ਤੇ ਕਰਦੇ ਰਵਾਂਗੇ। ਅਸੀਂ ਉਹਨਾਂ ਲੋਕਾਂ ਦੀ ਤਰ੍ਹਾਂ ਕੰਮ ਨਹੀਂ ਕਰਾਂਗੇ। ਬੜੇ ਸਾਰੇ ਮਕੈਨਿਕ ਵੀ ਫਾਲੋ ਕਰਦੇ ਆ, ਇੱਥੇ ਵੀ ਆਉਂਦੇ ਆ। ਬਹੁਤ ਸਾਰੇ ਕਹਿੰਦੇ ਆ, ਬਾਈ ਜੀ ਤੇਰੀਆਂ ਸੱਚੀਆਂ ਤੇ ਰੁੱਖੀਆਂ ਜਿਹੀਆਂ ਗੱਲਾਂ ਸਾਨੂੰ ਚੰਗੀਆਂ ਲੱਗਦੀਆਂ। ਐਕਚੁਅਲੀ ਚ ਹੁਣ ਗੱਡੀ ਸਟਾਰਟ ਕਰ ਦਿੱਤੀ ਹੈ। ਜਿੱਦਾਂ ਦੇ ਵੀ ਇਨਸਾਨ ਸੀ, ਇੱਕ ਹਰੇਕ ਇਨਸਾਨ ਦੀ ਫਿਤਰਤ ਹੁੰਦੀ ਹੈ, ਕਿਸੇ 'ਚ ਗੁਣ ਚੰਗੇ ਤੇ ਕਿਸੇ 'ਚ ਗੁਣ ਮਾੜੇ ਵੀ ਹੁੰਦੇ ਆ। ਇਹ ਬਾਈਆਂ ਨੇ ਕਿਹਾ ਵੀ ਬਾਈ ਜੀ ਖਰਾਬ ਹੁੰਨੇ, ਜੋ ਪੈਂਦਾ ਹੈ, ਪਾ ਦਿਓ। ਅਸੀਂ ਜੀ ਇੱਕ ਇੱਕ ਚੀਜ਼, ਮੈਨੀਫੋਲਡ ਸਭ ਕੁਝ ਪਾਤਾ। ਲੈ ਬੇਟਾ, ਮੈਨੂੰ ਫੋਨ ਫੜਾਈਂ ਜਰਾ, ਆਪਾਂ ਗੱਡੀ ਦੇ ਕੋਲੇ ਚੱਲਦੇ ਹਾਂ ਸੱਜਣੋ। ਗੱਡੀ ਦੀ ਆਵਾਜ਼ ਵੇਖੋ ਕਿੰਨੀ ਪਿਆਰੀ ਹੈ। ਗੱਡੀ ਬੇਟਾ ਬੰਦ ਕਰ ਦੇ।
ਗੋਰੇ ਫੜੀ ਬੇਟਾ, ਮੈਨੀਫੋਲਡ ਨਵਾਂ ਪੈ ਗਿਆ ਜੀ। ਲੌਕ ਸਾਰੇ ਆਪਾਂ ਨਵੇਂ ਪਾ ਦਿੱਤੇ ਆ। ਦੇਖੋ, ਵਾਪਸੀ ਹੈ ਜਿਹੜੀ ਉਹ ਆਪਾਂ ਚੇਂਜ ਕਰ ਦਿੱਤੀ ਹੈ। ਐਕਚੁਅਲੀ ਦੇ ਵਿੱਚ ਜੋ ਸਮਾਨ ਆਪਾਂ ਪਾਇਆ, ਇਹ ਜੈਨੂਅਨ ਪਾਇਆ ਤੇ ਪਾਉਣਾ ਪੈਂਦਾ। ਹੁਣ ਹਰੇਕ ਬੰਦਾ ਟੈਲੀਫੋਨ ਦੇ ਉੱਤੇ ਪੂਰਾ ਉਹਦਾ ਜ਼ੋਰ ਲੱਗਿਆ ਹੁੰਦਾ, ਤੁਸੀਂ ਕਿੰਨੇ ਲੈਂਦੇ ਹੋ ਜੀ, ਤੁਸੀਂ ਕੀ ਕਰੋਗੇ ਜੀ, ਮੇਰੀ ਗੱਡੀ 'ਚ ਆਹ ਨੁਕਸ ਹੈ ਜੀ। ਸੱਜਣੋ, ਅਸੀਂ ਕੁਛ ਨਹੀਂ ਦੱਸ ਪਾਵਾਂਗੇ। ਜਿਹੜੇ ਦੋਸਤ ਮਿੱਤਰ ਪੈਸੇ ਪੁੱਛਦੇ ਐ, ਗੱਡੀ ਦੀ ਡਿਟੇਲਿੰਗ ਕਰਾਉਣ ਆਉਂਦੇ ਆ, ਉਦੋਂ ਡੈਮੋ ਲੈਂਦੇ ਐ, ਬਿਲਕੁਲ ਨਹੀਂ ਬਾਈ, ਸ਼ਰੇਆਮ ਕਹਿ ਰਿਹਾ ਬਾਈ ਜੀ, ਕੋਈ ਕਿਸੇ ਨਾਲ ਲਿਹਾਜ਼ ਨਹੀਂ, ਨਾ ਕੁੰਡੀ ਕਨੈਕਸ਼ਨ, ਨਾ 1 ਰੁਪਈਏ ਦੀ ਰਵੇਦਾਰੀ। ਜੋ ਪਾਉਣਾ ਜੈਨੂਅਨ ਪਾਉਣਾ ਹੈ, ਪਾਉਣਾ ਜਾਂ ਨਹੀਂ ਪਾਉਣਾ ਅਗਲੇ ਦੀ ਮਰਜ਼ੀ। ਅਸੀਂ ਡਾਇਗਨੋਸ ਕਰਦੇ ਪੈਸੇ ਲੈ ਲੈਂਦੇ ਹਾਂ। ਆਪਣਾ ਤਾਂ ਇੱਥੋਂ ਤੱਕ ਸੁਭਾਅ ਹੋ ਗਿਆ ਵੀ ਵੇਖੀਦਾ ਵੀ ਇਹ ਬੰਦੇ ਨੇ ਕੰਮ ਕਰਾਉਣਾ ਹੈ ਜਾਂ ਨਹੀਂ ਕਰਾਉਣਾ। ਐਕਚੁਅਲੀ ਚ ਬਹੁਤ ਸਾਰੇ ਦੋਸਤ ਮਿੱਤਰ ਇਹੋ ਜਿਹੇ ਆਉਂਦੇ ਆ ਵੀ ਜਿਹੜਾ ਨਾ ਸਮਾਂ ਜਿਹਾ ਖਰਾਬ, ਸਰਵਿਸ ਕਰ ਦਿਓ ਜੀ, 10 ਮਿੰਟਾਂ ਬਾਅਦ ਵੀ ਜੀ ਆਹ ਵੀ ਚੂ ਚੂ ਕਰਦੀ ਹੈ ਜੀ। ਮੈਂ ਮਾਫੀ ਚਾਹੁੰਦਾ, ਮੇਰੇ ਕੋਲ ਕੋਈ ਨਿਰਮਲ ਬਾਬੇ ਦੇ ਗੁੜ ਪੱਕ ਵਾਲਾ ਫਾਰਮੂਲਾ ਨਹੀਂ ਹੈਗਾ। ਆਪਾਂ ਕੰਮ ਕਰਨਾ ਹੈ, ਆਪਾਂ ਕੰਮ ਉਹਨਾਂ ਲੋਕਾਂ ਦਾ ਕਰਨਾ ਜਿਹੜੇ ਪੈਸਾ ਖਰਚਣਾ ਚਾਹੁੰਦੇ ਆ। ਇਹ ਵੀਰ ਜੀ ਉਹਨਾਂ ਨੂੰ ਭੇਜਿਆ, ਬਾਈ ਜੀ ਜੋ ਸਮਾਨ ਚਾਹੀਦਾ ਆਪ ਲੈ ਕੇ ਆਓ। ਗੱਡੀ ਦੀ ਜੌਬ ਨੂੰ ਡਨ ਕਰਤਾ, ਬਾਈ ਨੂੰ ਪਿੰਡ ਭੇਜਤਾ ਆਪਦੇ ਰਿਸ਼ਤੇਦਾਰੀ 'ਚ। ਅਸੀਂ ਹੁਣ ਇਹਦੀ ਗੱਡੀ ਦੀ ਸਵੇਰੇ ਜੌਬ ਡਨ ਕਰਾਂਗੇ ਕੰਪਲੀਟ ਕਰਕੇ। ਇਹ ਨਹੀਂ ਵੀ ਸਾਡੇ ਤੋਂ ਕਮੀਆਂ ਰਹਿ ਜਾਂਦੀਆਂ, ਰਹਿ ਜਾਂਦੀਆਂ। ਸੰਗਤ ਵੀ ਬਖਸ਼ਣ ਯੋਗ ਹੈ। ਐਕਚੁਅਲੀ 'ਚ ਕੀ ਕਰੀਏ ਵੀ ਟੈਲੀਫੋਨ ਜਿਵੇਂ ਹਰੇਕ ਬੰਦੇ ਦਾ ਆ ਗਿਆ, ਜੇ ਨਹੀਂ ਸੁਣਦੇ ਉਹ ਵੀ ਔਖਾ ਹੋ ਜਾਂਦਾ। ਜਿਸ ਬੰਦੇ ਤੇ ਬੀਤਦੀ ਉਹਨੂੰ ਪਤਾ ਲੱਗਦਾ। ਜੇ ਸੋਸ਼ਲ ਮੀਡੀਆ ਤੇ ਆਉਣੇ ਆ ਨਾ, ਸੋਸ਼ਲ ਮੀਡੀਆ ਤੇ ਕੋਈ ਸਿਖਾਵਾ ਨਹੀਂ ਆਉਣਾ, ਦਿਲ ਦੀਆਂ ਗੱਲਾਂ ਕਹਿਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਜਿਸ ਬੰਦੇ ਨੇ ਦਿੱਤੀ, ਮਕੈਨਿਕ ਭਰਾ ਨੇ ਲੈ ਕੇ ਦਿੱਤੀ ਜਾਂ ਇਨਸਾਨੀਅਤ ਤੌਰ ਤੇ ਮੰਗ ਕੇ ਲੈ ਲਓ, ਬੜਾ ਕੁਝ ਪਰਮੇਸ਼ਰ ਨੇ ਦਿੱਤਾ ਹੈ। ਪਰਮੇਸ਼ਰ ਇਹੋ ਜਿਹਾ ਕੁਝ ਕਰ ਦਿੰਦਾ ਹੈ ਵੀ ਜਿੱਥੋਂ 4 ਰੁਪਏ ਨਹੀਂ ਅਸੀਂ ਮਿਹਨਤ ਨਾਲ ਬਣਦੇ ਨਾ, ਤਾਂ ਉਹ ਕਿਸੇ ਚੀਜ਼ 'ਚ ਵਾਧਾ ਕਰ ਦਿੰਦਾ ਹੈ। ਤੇ ਉਹਦਾ ਸਭ ਖੇਡਾ, ਮੰਨੋ ਜਾਂ ਨਾ ਮੰਨੋ। ਸੋ ਆਪਾਂ ਇਹ ਗੱਡੀ ਦੀ ਜੌਬ ਨੂੰ ਹੁਣ ਡਨ ਕਰਤਾ ਜੀ। ਸਵੇਰੇ ਟੈਸਟ ਡਰਾਈਵ ਲਵਾਂਗੇ, ਭਜਾਵਾਂਗੇ ਖੂਬ 25-30 ਕਿਲੋਮੀਟਰ, 50 ਕਿਲੋਮੀਟਰ, ਤਸੱਲੀ ਕਰਕੇ ਦੇਵਾਂਗੇ। ਫਿਰ ਵੀਰ ਨੂੰ ਪੁੱਛਾਂਗੇ, ਬਾਈ ਜੀ ਹੁਣ ਦੱਸੋ ਤੁਹਾਨੂੰ ਕੀ ਰਿਜ਼ਲਟ ਮਿਲਿਆ। ਜੇ ਗੱਲਾਂ ਚੰਗੀਆਂ ਲੱਗਦੀਆਂ ਤਾਂ ਜੀ ਸਦਕੇ ਆ ਜਾਓ, ਨਹੀਂ ਤਾਂ ਬਾਈ ਜੀ ਹਰੇਕ ਆਪਦੇ ਆਪਦੇ ਘਰੇ ਖੁਸ਼ ਹੈ, ਮੈਂ ਵੀ ਆਪਦੇ ਘਰੇ ਖੁਸ਼ ਹਾਂ। ਕਿਉਂ ਮੈਂ ਐਵੇਂ ਮਿੱਠੀਆਂ ਮਾਰੋ ਜੀ, ਜਿਵੇਂ ਵਾਸ਼ਿੰਗ ਵਾਲੇ ਜੀ, ਬਾਈ ਜੀ ਮਾਨ ਕਰਕੇ ਆਏ ਜੀ, ਅਸੀਂ ਆਹ ਕਰਤਾ ਜੀ, ਕੁਛ ਨਹੀਂ ਬਾਈ ਜੀ, ਜੋ ਪੈਂਦਾ ਹੈ ਕਰਾਂਗੇ, ਪਾਵਾਂਗੇ, ਇਹ ਚ ਮਾਣ ਵਾਲੀ ਕੋਈ ਗੱਲ ਨਹੀਂ। ਕਿਹੜੇ ਮਾਣ ਦੀ ਗੱਲ ਕਰੀਏ? ਆ ਨਿੱਕੀ ਜਿਹੀਆਂ ਵਾਪਸੀਆਂ 2000 ਰੁਪਏ ਦੀਆਂ, ਕੀ ਕਰੀਏ ਭਰਾ ਜੀ? ਪਲਾਸਟਿਕ ਪਾਰਟ ਟਾਈਮ ਪਾ ਕੇ ਲਾਈਫ ਖਤਮ ਕਰ ਦਿੰਦਾ, ਇੰਨੀ ਗੱਲ ਜ਼ਰੂਰ ਸਮਝ ਲਓ। ਜ਼ਰੂਰੀ ਨਹੀਂ ਵੀ ਬਾਈ ਚਿੱਟੀ ਚੀਜ਼ ਉਹ ਦੁੱਧ ਹੈ ਤੇ ਬੈਸਟ ਹੈ, ਦੁੱਧ ਦੀ ਕੁਆਲਿਟੀ ਹੁੰਦੀ ਹੈ। ਲੋਕਾਂ ਨੂੰ ਇਹ ਨਹੀਂ ਪਤਾ, ਚਿੱਟੇ ਰੰਗ ਦੇ ਵਿੱਚ 2 ਫੈਟ ਵੀ ਹੈ, 4 ਵੀ ਹੈ, 6 ਵੀ ਹੈ ਤੇ 8 ਵੀ ਹੈ, ਉਹਦਾ ਰੇਟ ਅਲੱਗ-ਅਲੱਗ ਹੁੰਦਾ। ਸ਼ਬਦਾਂ ਲਈ ਮਾਫੀ ਦਿਓ, ਸਵੇਰੇ ਮਿਲਦੇ ਹਾਂ ਆਪਾਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਿਸ਼ਵਾਸ ਕਰਕੇ ਆਏ ਹੋ।
ਨਹੀਂ, ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ ਜੀ। ਬਹੁਤ ਧੱਕੇ ਖਾਧੇ ਆ ਇਸ ਚੀਜ਼ ਲਈ।
ਬਹੁਤ ਬੁਰਾ ਹਾਲ ਸੀਗਾ।
ਚਲੋ, ਉਹਦੀਆਂ ਗੱਲਾਂ ਬਾਤਾਂ ਆਪਾਂ ਆਡੀਅੰਸ ਵੀ ਦੱਸਾਂਗੇ। ਤੁਸੀਂ ਕਿਹੜੇ ਸ਼ਹਿਰੋਂ ਆਏ ਹੋ ਵੀਰ ਜੀ?
ਮੈਂ ਜੀ ਬਰਨਾਲੇ ਤੋਂ, ਬਰਨਾਲੇ ਕੋਲੇ ਪਿੰਡ ਆ ਸਿੱਖ।
ਪਹਿਲਾਂ ਇਹ ਦੱਸੋ ਵੀ ਤੁਸੀਂ ਇਹ AC ਦੀ ਕੂਲਿੰਗ ਪਿੱਛੇ, ਲੀਕੇਜ ਪਿੱਛੇ EGR ਵਾਲ ਕਰਾ ਲਿਆ। ਪਹਿਲਾਂ ਤਾਂ ਹੁਣ ਦੱਸੋ, ਜਿਹੜਾ ਅਸੀਂ ਕੰਮ ਕੀਤਾ, ਅਸੀਂ ਫੇਲ ਆ ਜਾਂ ਪਾਸ?
ਨਾ ਜੀ, ਪੂਰੇ ਪਾਸ, ਇਦੋਂ ਵਧੀਆ ਹੋ ਨਹੀਂ ਸਕਦਾ। ਦੇਖੋ, ਕੱਲਾ AC ਜਿਹੜਾ ਕੱਟ ਕਰਦਾ ਸੀਗਾ, ਉਹਦੇ ਲਈ ਕਿਸੇ ਨੇ ਪੱਖਾ ਪਾਤਾ, ਨਾ ਜੀ, ਪੂਰਾ 9500 ਉਹਦੇ ਤੇ ਲੱਗਿਆ ਹੋਇਆ, ਠੀਕ ਹੈ ਜੀ।
ਹਾਂਜੀ, ਮੋਟਰ ਪਾਤੀ, ਲਾਤਾ, 95 ਲੱਗ ਗਿਆ।
ਤੇ ਆਹ ਸਾਰੀ ਵਾਇਰਿੰਗ ਪਟਾ ਲਈ ਅੰਦਰੋਂ ਬਾਹਰੋਂ, ECM ਸਾਰਾ ਚੈੱਕ ਕਰਾ ਲਿਆ, 15-16 ਹਜ਼ਾਰ ਰੁਪਇਆ ਲਾਤਾ।
ਅੱਛਾ ਜੀ, ਉਹਦਾ ਅਲੱਗ ਲੱਗਿਆ, ਪੱਖੇ ਦਾ ਅਲੱਗ ਲੱਗਿਆ,
ਹਾਂਜੀ ਹਾਂ, ਸਾਰਾ ਕੁਝ ਕਰ ਕਰਾ ਕੇ ਕੱਲਾ AC ਤੇ 15-16 ਹਜ਼ਾਰ ਰੁਪਇਆ ਲਾ ਬੈਠੇ ਆ।
ਲੱਗ ਗਿਆ।
ਤੇ ਆਹ ਪ੍ਰੋਬਲਮ ਕਿਸੇ ਨੇ ਦੇਖੀ ਤੱਕ ਨਹੀਂ ਹੈਗੀ ਵੀ ਹਾਂ ਆਹ ਵੀ ਚੀਜ਼ ਹੋ ਸਕਦੀ ਸੀ।
ਹੋ ਸਕਦਾ ਲੀਕੇਜ ਤੁਹਾਡੀ ਕਰਨੋਂ ਨਹੀਂ ਹਟਦੀ ਸੀ,
ਨਾ ਜੀ, ਬਿਲਕੁਲ ਨਹੀਂ। ਇੱਕ ਚੀਜ਼ ਹਟ ਗਈ, ਇੱਕ ਚੱਲ ਪਈ, ਇੱਕ ਹਟ ਗਈ, ਇੱਕ ਚੱਲ ਪਈ।
ਉਹ ਆਪਾਂ ਵੀਡੀਓ ਬਣਾ ਲਈ ਹੈ। ਇੱਕ ਨਿੱਕੀ ਜਿਹੀ ਸੱਜਣੋ ਸੁੱਚ ਸੀ ਕਿ ਕਿਤੇ ਮਾਈਨਸ ਜਾਂਦੀ ਹੈ ਤੇ ਕਿਤੇ ਪਲੱਸ ਜਾਂਦੀ ਹੈ।
ਠੀਕ ਹੈ।
ਮੈਂ ਬਹੁਤ ਵੀਡੀਓ 'ਚ ਲੋਕਾਂ ਨੂੰ ਸਮਝਾਉਣਾ ਚਾਹੁੰਦਾ, ਪਰ ਬਾਈ ਜੀ ਕੀ ਕਰੀਏ, ਲੋਕਾਂ ਦੇ ਸੁਭਾਅ ਨੂੰ ਚੇਂਜ ਕਰਨਾ ਬਹੁਤ ਔਖਾ। ਦੋ ਮੂੰਹੇ ਲੋਕ ਆਉਣ ਲੱਗ ਪਏ, ਵੀਡੀਓ 5 ਸਕਿੰਟਾਂ ਦੀ ਵੇਖਣੀ ਚਾਹੁੰਦੇ ਆ, 10 ਸਕਿੰਟਾਂ ਦੀ ਦੇਖਣੀ ਚਾਹੁੰਦੇ, ਕੀ ਦੱਸੀਏ ਜੀ। ਅੱਜ ਮੈਂ ਵੀਡੀਓ PPF ਵਾਲੀ ਪਾਈ ਹੈ, ਉਹ ਬਹੁਤ ਵੱਡਾ ਸਕੈਮ ਹੈ।
ਨਹੀਂ, ਉਹਦੇ ਚ ਤਾਂ
ਮੈਂ ਡਿਟੇਲਿੰਗ ਵੀ ਕਰਦਾ, ਬਹੁਤ ਔਖਾ ਹੋਇਆ ਪਿਆ। ਅਸੀਂ ਕਹਿੰਦੇ ਹਾਂ ਰੁਜ਼ਗਾਰ ਹੈ, ਕੰਮ ਕਰੋ। ਹੁਣ ਤੁਹਾਡੇ ਬਰਨਾਲੇ ਵੀ ਇੱਕ ਵਾਸ਼ਿੰਗ ਵਾਲਾ ਜੀ, ਉਹ ਗੱਡੀਆਂ ਹੀ ਪੱਟ ਲੈਂਦਾ ਲੋਕਾਂ ਦੀਆਂ। ਕਹਿਣਾ ਨਹੀਂ ਚਾਹੀਦਾ, ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਉਹਨੂੰ ਕਿਉਂ ਲੋੜ ਆ ਖੋਲਣ ਦੀ? ਕਿਉਂ ਲੋਕਾਂ ਨੂੰ ਅਸੀਂ ਗੁੰਮਰਾਹ ਕਰਦੇ ਹਾਂ?
ਬਿਲਕੁਲ।
ਤੁਹਾਡੇ ਨਾਲ ਹੁਣ ਤੱਕ ਠੱਗੀ ਵੱਜੀ?
ਮੈਂ ਕਿਹਾ ਜੀ ਸਾਰਾ
ਮੈਂ ਤੁਹਾਡਾ ਕੰਮ ਕਰਨਾ ਨਹੀਂ ਚਾਹੁੰਦਾ ਸੀ, ਤੁਹਾਨੂੰ ਜਵਾਬ ਦਿੱਤਾ ਸੀ।
ਮੈਂ ਤੁਹਾਡੇ ਨਾਲ ਜਦੋਂ ਗੱਲ ਕੀਤੀ ਆ ਨਾ, ਉਹ ਆਵਾਜ਼ ਤੋਂ ਮੈਂ ਸਮਝ ਗਿਆ ਸੀਗਾ ਵੀ ਤੁਸੀਂ ਪੰਗਾ ਹੱਥ ਲਾਉਣ ਤੋਂ ਡਰ ਰਹੇ ਹੋ ਘਰ ਨੂੰ।
ਮੈਂ ਨਹੀਂ ਡਰ ਰਿਹਾ ਵੀਰ ਜੀ, ਮਦਰ ਤੁਹਾਡੇ ਢਿੱਲੇ ਆ,
ਨਹੀਂ, ਮੈਂ ਇਹ ਸੀਗਾ ਵੀ ਬਿਲਕੁਲ ਮੈਂ ਸਮਝਦਾ ਹੀ ਸਾਰੀ ਗੱਲ।
ਤੁਹਾਡੀ ਮਦਰ ਨੂੰ ਕੈਂਸਰ ਹੈ, ਫਾਦਰ ਤੁਹਾਡੇ ਢਿੱਲੇ ਆ।
ਬਿਲਕੁਲ ਜੀ।
ਤੁਹਾਡੇ ਫਾਦਰ ਨੇ ਜਦੋਂ ਮੈਂ ਕੈਨੇਡਾ ਸੀ ਉਦੋਂ ਮੈਂ ਗੱਲ ਕੀਤੀ, ਮੈਂ ਕਿਹਾ ਬਾਈ ਜੀ ਜਿੱਥੋਂ ਤੱਕ ਹੋ ਸਕਦਾ ਹੋਇਆ ਚੰਗਾ ਕੰਮ ਕਰਾਂਗੇ।
ਹਾਂਜੀ। ਨਹੀਂ, ਬਿਲਕੁਲ ਜੀ।
ਪਰ ਸ਼ੇਮ ਆਉਂਦੀ ਹੈ ਜੀ ਸਾਡੀ ਮਾਰਕੀਟ ਦੇ ਵਿੱਚ ਸਾਡੇ ਹੀ ਦਸਤਾਰ ਬੰਨੇ ਵਾਲੇ ਜਾਂ ਹੋਰ, ਮੇਰਾ ਕਿਰਦਾਰ ਨੀਵਾਂ ਹੋ ਸਕਦਾ ਪਰ ਮੇਰੇ ਕੋਲੇ ਉਹ ਕਲਾ ਨਹੀਂ ਹੈਗੀ ਜਿਹੜੀ ਕਿਸੇ ਨਾਲ ਠੱਗੀ ਮਾਰਨੀ।
ਨਹੀਂ, ਬਿਲਕੁਲ ਜੀ। ਤੁਸੀਂ ਹੁਣ ਦੇਖੋ, ਆਪ ਖੋਲੀ ਆ ਹਰ ਇੱਕ ਚੀਜ਼, ਤੁਹਾਨੂੰ ਆਪ ਪਤਾ ਲੱਗ ਰਿਹਾ ਸੀਗਾ ਕੀ ਕੁਛ ਸੀਗਾ।
ਆਪਾਂ ਕੱਲ੍ਹ ਦੇ ਲੱਗੇ ਸੀ ਨਾ, ਤੇ ਲੋਕ ਭਾਲਦੇ ਆ ਵੀ ਇੱਥੇ ਆਈਏ, ਆਸ਼ੀਰਵਾਦ ਦੇਵੇ ਬਾਬੇ ਦੇ ਨਿਰਮਲ ਦੇ ਗੋਲ ਗੱਪਿਆਂ ਵਾਂਗੂ ਤੇ ਕੰਮ ਕਰਵਾ ਕੇ ਲੈ ਜਾਈਏ।
ਕੱਲ੍ਹ ਦੇ ਲੱਗੇ ਹੋਏ ਸੀ।
ਗੱਡੀ ਸਾਰੀ ਡਨ ਹੋ ਗਈ, ਆਪਾਂ ਲੰਬੀ ਟੈਸਟ ਡਰਾਈਵ ਲੈਣ ਗਏ, ਇਹਦੇ 'ਚ ਨੁਕਸ ਨਿਕਲਿਆ ਸੁੱਚ 'ਚ।
ਬਿਲਕੁਲ ਜੀ।
ਸੁੱਚ ਖੁੱਲੀ ਜਿਹੜੀ ਪਲਾਸਟਿਕ ਹੈ, ਇਹ ਆਪਾਂ ਇੱਕ ਪਾਰਟਸ ਨਵਾਂ ਪਾਇਆ।
ਹਾਂਜੀ, ਪਾਰਟ ਪਾਤਾ।
ਪਾਰਟ ਸਾਰੇ ਕੱਲ ਤੁਸੀਂ ਆਪ ਲੈ ਕੇ ਆਏ ਕਿ ਮੈਂ ਲੈ ਕੇ ਆਇਆ?
ਮੈਂ ਨਾ ਜੀ, ਸਾਰੇ ਮੈਂ ਲੈ ਕੇ ਆਇਆ।
ਤੁਹਾਡੇ ਮਨ ਦੀ ਤਸੱਲੀ ਹੋਈ?
ਬਿਲਕੁਲ ਜੀ।
ਜਿੱਥੇ ਤੁਸੀਂ ਮਿਸਤਰੀ ਕੋਲੇ ਜਾਂਦੇ ਆ, ਉਹ ਆਪ ਲੈ ਕੇ ਆਉਂਦਾ ਸੀਗਾ ਕਿ ਤੁਸੀਂ ਲੈ ਕੇ ਆਉਂਦੇ ਸੀ?
ਆਪ ਜੀ।
ਤੁਸੀਂ ਲੈ ਕੇ ਆਉਂਦੇ ਸੀ?
ਨਹੀਂ, ਆਪ।
ਮੈਂ ਕੀ ਕਿਹਾ?
ਮੈਂ ਇੱਥੇ ਤੁਹਾਡੇ ਕੋਲੇ ਮੈਂ ਜਾ ਕੇ ਲੈ ਕੇ ਆਇਆ, ਨਹੀਂ ਆਪਾਂ ਜਿੱਥੇ ਖੜਾਈ ਆ।
ਮੁੰਡਾ ਭੇਜਿਆ ਬਾਈ ਜੀ ਜਾਓ ਓਰੀਜਨਲ ਸਮਾਨ ਲਿਆ ਕੇ ਕੋਲੇ ਬਹਿ ਕੇ ਪਵਾਓ।
ਹਾਂ, ਬਿਲਕੁਲ।
ਹੁਣ ਇਹ 5-7 ਸਕਿੰਟਾਂ ਦੀ ਜਾਂ 1.5 ਮਿੰਟ ਦੀ ਵੀਡੀਓ 'ਚ ਕਿਵੇਂ ਪਤਾ ਲੱਗ ਸਕਦਾ?
ਨਹੀਂ, ਬਿਲਕੁਲ। ਜਿਹਦੇ ਨਾਲ ਹੁੰਦੀ ਹੈ ਜੀ, ਉਹਨੂੰ ਸਮਝ ਆਉਣ ਲੱਗ ਜਾਂਦੀ ਹੈ ਜੀ।
ਮਾਲਕ ਤੋਂ ਡਰ ਕੇ ਕਹਿੰਦੇ ਆ ਜੀ, ਮਾਲਕ ਜਿੰਨਾ ਹੋ ਸਕੇ ਚੰਗਾ ਕਰਵਾ ਲੇ।
ਬਿਲਕੁਲ।
ਪਰਮਾਤਮਾ ਨੇ ਸਾਨੂੰ ਦੋ ਅੱਖਾਂ, ਦੋ ਨੱਕ, ਇੱਕ ਮੂੰਹ ਤੇ ਕੰਨ ਦਿੱਤੇ ਆ ਨਾ, ਉਹ ਰੱਬ ਦੀ ਬੰਦਗੀ ਵਾਸਤੇ ਦਿੱਤੇ ਆ। ਚਲੋ ਕੋਸ਼ਿਸ਼ ਕਰੀਦੀ ਹੈ, ਜਿੰਨੀ ਕੋ ਕਰਵਾ ਲੈਂਦਾ ਉਹ ਕਰ ਲੈਂਦੇ ਆ, ਪਰ ਘੱਟ ਹੈ, ਦੁਨੀਆ ਨਹੀਂ ਸਮਝਦੀ।
ਬਿਲਕੁਲ ਜੀ। ਨਹੀਂ, ਦੁਨੀਆ ਨਹੀਂ ਸਮਝਦੀ।
ਮੈਂ ਇਸ ਕਰਕੇ ਕੰਮ ਨੂੰ ਅਵੋਇਡ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਕੱਲ੍ਹ ਪਰਸੋਂ ਮੇਰੇ ਤੁਸੀਂ ਕੱਲ੍ਹ ਦੇ ਫੋਨ ਵੇਖਦੇ ਹੋਵੋਗੇ, ਮੈਂ ਮੁੰਡੇ ਨੂੰ ਫੋਨ ਬੁਲਾ ਦੇਣਾ, ਯਾਰ ਕੋਈ ਚੰਗਾ ਹੈਗਾ ਤਾਂ ਕੰਮ ਕਰਾਉਣ ਆ ਜੇ, ਨਹੀਂ ਤਾਂ ਸਤਿ ਸ੍ਰੀ ਅਕਾਲ ਹੈ। ਮੈਂ ਨਹੀਂ ਕਹਿੰਦਾ ਵੀ ਸਾਰੀ ਦੁਨੀਆ ਮਾੜੀ ਹੈ, ਪਰ ਸੁਭਾਅ ਦੇ ਮੁਤਾਬਕ ਲੋਕਾਂ ਦੇ ਵਿੱਚ ਕੰਮ ਕਰਨਾ ਬਹੁਤ ਔਖਾ। ਇੱਕ ਨਿੱਕੀ ਜਿਹੀ ਸੁੱਚ ਨੇ ਤੁਹਾਡੇ ਨਾਲ ਕੀ ਕੁਛ ਕੀਤਾ।
ਬਿਲਕੁਲ ਜੀ।
ਤੁਹਾਡੀ ਗੱਡੀ ਪਾਣੀ ਘਟਾਊਗੀ, ਕਿਉਂਕਿ ਆਲਰੇਡੀ ਤੁਹਾਡੀ ਇਸ ਸੁੱਚ ਦੇ ਕਾਰਨ ਗੱਡੀ ਗਰਮ ਹੋ ਚੁੱਕੀ ਹੈ।
ਹਾਂ ਜੀ, ਠੀਕ ਹੈ।
ਠੀਕ ਹੈ, ਟੈਂਪਰੇਚਰ ਸੁੱਚ ਦੱਸਦੀ ਨਹੀਂ ਸੀ, ਟੈਂਪਰੇਚਰ ਸੁੱਚ ECM ਨੂੰ ਕੁਝ ਹੋਰ ਦੱਸਦੀ ਸੀ, AC ਘੱਟ ਹੋ ਜਾਂਦਾ ਸੀ ਤੇ ਤੁਸੀਂ ਕੀ ਕਰਦੇ ਸੀ?
ਹੂੰ।
AC ਵਾਲੇ ਕੋਲ ਚਲੇ ਜਾਂਦੇ ਸੀ।
ਬਿਲਕੁਲ।
ਤੇ ਨੁਕਸ ਕਿੱਥੇ ਨਿਕਲਿਆ? ਇੱਕ ਨਿੱਕੀ ਜਿਹੀ ਸੁੱਚ, ਨਿੱਕੀ ਜਿਹੀ ਸੁੱਚ ਟੈਂਪਰੇਚਰ ਮਾਈਨਸ ਤੇ ਪਲੱਸ 'ਚ ਲਿਆਂਦੀ ਸੀ, ਜਦ ਕਿ ECM, PCM ਹਰੇਕ ਚੀਜ਼ ਆਪਣੇ ਕੋਲ ਐਕਸ ਟੂਲ ਹੈ।
ਆ ਸੋਚੋ ਤੇ ਹਾਂ।
ਧੰਨਵਾਦ ਆ ਸੁਨੀਲ ਭਾਜੀ ਦਾ, ਜਿਨ੍ਹਾਂ ਨੇ ਆਪਣੇ ਟੂਲ ਦਿੱਤਾ ਹੈ, ਬਹੁਤ ਵਧੀਆ ਐਕਸ ਟੂਲ ਹੈ। ਠੀਕ ਹੈ, ਇੱਕ ਇੱਕ ਚੀਜ਼ ਨੂੰ ਡਾਇਗਨੋਸ ਕਰਦਾ, ਪਰ ਬੰਦੇ ਦੇ ਦਿਮਾਗ ਦੇ ਵਿੱਚ ਜੇ ਇਹੀ ਰੱਖਿਆ ਵੀ ਆਪਾਂ ਰੁਪਈਏ ਲੁੱਟਣੇ ਕਿੱਥੋਂ ਆ, ਫਿਰ ਟੂਲ ਟਾਲ ਜ਼ੀਰੋ ਹੈ ਸਰ।
ਫਿਰ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਜੀ, ਮਨ ਵੀ ਸੱਚਾ ਹੋਣਾ ਚਾਹੀਦਾ, ਫੇਰ ਹੀ।
ਹੈਪੀ ਹੋ ਤੁਸੀਂ?
ਮੈਂ ਕਿਹਾ ਜੀ ਬਹੁਤ ਜ਼ਿਆਦਾ, ਬਹੁਤ ਬਹੁਤ ਮਿਹਰਬਾਨੀ।
ਤੁਹਾਡੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਹੈ। ਸਾਡੇ ਵੱਲੋਂ ਇਹ ਆ ਵੀ ਜੇ ਕੋਈ ਦਿੱਕਤ ਹੋਈ ਤਾਂ ਸਾਡੇ ਨਾਲ ਗੱਲ ਕਰ ਲਿਓ, ਪਰ ਅਸੀਂ ਉਹ ਸਮਾਨ ਪਾਇਆ ਜਿਹਦੇ ਬਿਨਾਂ ਸਰ ਨਹੀਂ ਸਰ।
ਨਹੀਂ ਬਿਲਕੁਲ, ਮੈਂ ਦੇਖ ਹੀ ਰਿਹਾ ਸੀ ਸਾਰਾ, ਨਾਲ ਹੀ ਸੀਗਾ ਮੈਂ, ਸਾਰੀ ਹਰ ਇੱਕ ਚੀਜ਼ ਦੇਖੀ ਹੋਈ ਆ ਜਦੋਂ ਖੋਲਿਆ।
ਹਾਂਜੀ, ਦੇਖੀ ਜਾਂਦੇ ਸੀ ਨਾ, ਤੇ ਮਿਸਤਰੀ ਦੇਖਣ ਨਹੀਂ ਦਿੰਦੇਗੇ।
ਹਾਂਜੀ,
ਮਿੱਠੀਆਂ ਵੱਜਦੀਆਂ ਨਹੀਂ। ਜਿਹੜਾ ਸੱਚ ਬੋਲਦਾ ਉਹਦੇ ਦੁਸ਼ਮਣ ਖੜੇ ਹੋ ਜਾਂਦੇ ਆ, ਜਿਹੜਾ ਝੂਠ ਮਾਰਦਾ ਤੇ ਮਿੱਠੀਆਂ ਮਾਰਦਾ, ਜੇ ਓਨੇ ਜੋਗਾ ਨਹੀਂ ਉਹਦੇ ਦੁਸ਼ਮਣ ਨਹੀਂ, ਜਿਹੜਾ ਜੋਗਾ ਉਹਦੇ ਹੀ ਦੁਸ਼ਮਣ ਆ। ਮਿੱਤਰੋ, ਮੰਨਦੇ ਹੋ ਇਸ ਚੀਜ਼ ਨੂੰ?
ਇਹੀ ਦੁਨੀਆਦਾਰੀ ਹੈ ਜੀ ਬਸ, ਜਿਵੇਂ ਇਦਾਂ ਦੀ ਦੁਨੀਆਦਾਰੀ ਆ ਹੁਣ।
ਹਾਂਜੀ, ਤੁਹਾਡਾ ਕੀ ਐਕਸਪੀਰੀਅੰਸ ਹੈ?
ਮੇਰਾ ਇੱਥੇ ਆ ਕੇ ਜੀ ਆਪਣੀ ਤਸੱਲੀ ਹੋ ਗਈ, ਅੱਗੇ ਤੋਂ ਕੋਈ।